Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਭਾਸ਼ਣ ਬਾਰੇ ਜੋ ਲੁਧਿਆਣੇ ਵਿੱਚ PAU ਵਿੱਚ ਦਿੱਤਾ ਗਿਆ। ਉਸ ਭਾਸ਼ਣ ਦੇ ਵਿੱਚ ਕੁਝ ਇਸ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਕਿ ਉਹ ਲਗਾਤਾਰ ਚਰਚਾ ਦਾ ਵਿਸ਼ਾ ਰਹਿਣਗੀਆਂ। ਮੇਰੇ ਨਾਲ ਨੇ ਸਿਆਸੀ ਵਿਸ਼ਲੇਸ਼ਕ ਤੇ ਐਡਵੋਕੇਟ ਉਪਜੀਤ ਸਿੰਘ ਬਰਾੜ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਮੁੱਖ ਮੰਤਰੀ ਜ਼ਿਆਦਾ ਦਿਲ ਖੋਲ ਕੇ ਗੱਲਾਂ ਕਰ ਗਏ ਕਿ ਇਸ ਲੈਵਲ ਦੇ ਬੰਦੇ ਨੂੰ ਉਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਦੇ ਵੱਡੇ ਸਵਾਲ ਨੇ, ਉਹ ਮੇਰੇ ਮਨ 'ਚ ਆਏ ਨੇ, ਬਰਾੜ ਸਾਹਿਬ ਦੇ ਮਨ ਦੇ ਵਿੱਚ ਵੀ ਨੇ, ਸੋਸ਼ਲ ਮੀਡੀਆ ਵੇਖਣ ਵਾਲੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਨੇ। ਨਾਲ ਭਗਵੰਤ ਮਾਨ ਨੇ ਅੱਜ ਛੱਲਾ ਵੀ ਗਾਇਆ। ਪਹਿਲਾਂ ਵੀ ਭਗਵੰਤ ਮਾਨ ਕੁਝ ਗਾਣੇ ਗਾਉਂਦੇ ਸੀ, ਗਾਣੇ ਚੰਗੇ ਲਿਖਦੇ ਵੀ ਸੀ, ਪਰ ਇਸ ਲੈਵਲ ਤੇ ਗਾਣੇ ਕਦੇ ਗਾਏ ਨਹੀਂ ਸੀ। ਅੱਜ ਛੱਲਾ ਗਾਇਆ ਉਹਨਾਂ ਨੇ, ਪਰ ਇਹ ਵਿਸ਼ਾ ਤਾਂ ਜਿਹੜੇ ਗਾਉਣ ਵਾਲੇ ਨੇ ਜਾਂ ਫਿਰ ਮਿਊਜ਼ੀਸ਼ੀਅਨ ਨੇ, ਮਿਊਜ਼ਿਕ ਵਾਲੇ, ਉਹਨਾਂ ਨੂੰ ਪਤਾ ਹੋਏਗਾ ਕਿ ਭਗਵੰਤ ਮਾਨ ਦਾ ਗਾਣਾ ਸੁਰ ਵਿੱਚ ਸੀ ਜਾਂ ਸੁਰ ਵਿੱਚ ਨਹੀਂ ਸੀ। ਪਰ ਇੱਕ ਗੱਲ ਬੜੀ ਵਧੀਆ ਹੋਈ ਆ ਕਿ ਆਮ ਲੋਕਾਂ ਦੀ ਤਰ੍ਹਾਂ ਭਗਵੰਤ ਮਾਨ ਵਿਚਰਨ ਲੱਗੇ ਨੇ। ਪਰ ਵਧੀਆ ਗੱਲ ਉਦੋਂ ਹੋਏਗੀ ਜਦੋਂ ਆਮ ਲੋਕਾਂ ਦੇ ਦੁੱਖ ਜਾਣਨ ਵਾਸਤੇ ਭਗਵੰਤ ਮਾਨ ਸਿੱਧੇ ਲੋਕਾਂ ਨਾਲ ਰਾਬਤਾ ਬਣਾਉਣਗੇ। ਬਰਾੜ ਸਾਹਿਬ, ਕੀ ਕਹਿਣਾ ਅੱਜ ਦੇ ਸਾਰੇ ਵਰਤਾਰੇ ਦਾ? ਅੱਜ ਜੋ ਭਗਵੰਤ ਮਾਨ ਨੇ 26 ਜਨਵਰੀ ਗਣਤੰਤਰ ਦਿਵਸ ਮੌਕੇ ਭਾਸ਼ਣ ਦਿੱਤਾ ਲੁਧਿਆਣੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਖੋਖਰ ਸਾਹਿਬ, ਅੱਜ ਦੀ 26 ਜਨਵਰੀ ਜਿਹੜਾ ਕਿ ਬੜਾ ਇਤਿਹਾਸਕ ਦਿਹਾੜਾ ਹੈ ਭਾਰਤ ਦੇ ਸਮੁੱਚੇ ਵਸਨੀਕਾਂ ਲਈ ਤੇ ਬੜੇ ਖੁਸ਼ੀ ਦਾ ਦਿਨ ਆ। ਇਸ ਦਿਨ ਸਾਡੇ ਸੰਵਿਧਾਨ ਨੂੰ ਲਾਗੂ ਕੀਤਾ ਗਿਆ ਸੀਗਾ ਸਮੁੱਚੇ ਭਾਰਤ ਦੇ ਵਿੱਚ, ਤੇ ਉਸ ਦਿਨ ਜਿਹੜਾ ਅਜਿਹਾ ਅੱਜ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ ਲੁਧਿਆਣੇ ਵਿਖੇ 26 ਜਨਵਰੀ ਦੇ ਮੌਕੇ ਜਿਹੜੀ ਅੱਜ ਪਰਫਾਰਮੈਂਸ ਦਿਖਾਈ ਆ, ਉਹਦੇ ਨਾਲ ਮੈਨੂੰ ਲੱਗਦਾ ਵੀ ਲੋਕਾਂ ਨੂੰ ਤਾਂ ਬਹੁਤ ਖੁਸ਼ੀ ਹੋਈ ਹੋਣੀ ਤੇ ਲੋਕ ਅੱਜ ਵੀ ਅਜੇ ਤੱਕ ਘਰ ਦੇ ਵਿੱਚ ਵੀ ਬੜਾ ਆਨੰਦ ਮਾਣ ਰਹੇ ਹੋਣੇ ਉਸ ਸਮੇਂ ਦੀ ਗੱਲ ਕਰਕੇ, ਚਰਚਾ ਕਰਕੇ। ਤੇ ਪਰ ਇੱਕ ਗੱਲ ਤੇ ਮੈਨੂੰ ਬੜਾ ਹੈਰਾਨੀ ਹੋਈ, ਕਿਉਂਕਿ ਭਗਵੰਤ ਸਿੰਘ ਮਾਨ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕਰਦੇ ਆ ਤੇ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਆ, ਹੋਰ ਜਿਹੜੇ ਆਜ਼ਾਦੀ ਦੇ ਸ਼ਹੀਦਾਂ ਦੀ ਗੱਲ ਕਰਦੇ ਆ। ਉਹਨਾਂ ਨੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਇਹ ਤਾਂ ਉਹੀ ਦੱਸ ਸਕਦੇ ਵੀ ਉਹਨਾਂ ਨੇ ਛੱਲਾ ਕਿਉਂ ਗਾਇਆ। ਉਹਨਾਂ ਨੇ ਕੋਈ ਸ਼ਹੀਦਾਂ ਦੇ ਬਾਰੇ ਜਿਹੜਾ ਗੀਤ ਆ, ਉਹਨਾਂ ਦੇ ਯਾਦ ਦੇ ਵਿੱਚ ਕੋਈ ਅਮਰ ਕਹਾਣੀ, ਕੋਈ ਉਹੋ ਜਿਹਾ ਗੀਤ ਕਿਉਂ ਨਹੀਂ ਗਾਇਆ? ਕਿਉਂਕਿ ਇਹ ਤਾਂ ਸਮਝ ਤੋਂ ਬਾਹਰ ਆ, ਇਹ ਤਾਂ ਐਕਸਪਲੇਨੇਸ਼ਨ ਉਹੀ ਕਰ ਸਕਦੇ ਆ। ਪਰ ਇੱਕ ਗੱਲ ਜ਼ਰੂਰ ਆ ਵੀ ਜਿਸ ਹਿਸਾਬ ਦੇ ਨਾਲ ਗਾ ਰਹੇ ਸੀਗੇ, ਚਾਹੇ ਲੈ ਸਹੀ ਸੀ ਸਹੀ ਸੀ, ਪਰ
ਛੱਲੇ ਬਾਅਦ ਚ ਗਾਇਆ, ਪਰ ਛੱਲੇ ਵਾਲੀ ਚਰਚਾ ਬਾਅਦ ਚ ਕਰਦੇ ਹਾਂ। ਅੱਜ ਉਹਨਾਂ ਨੇ ਭਾਸ਼ਣ ਦੌਰਾਨ ਦੋ ਤਿੰਨ ਗੱਲਾਂ ਅਲੱਗ ਕਹੀਆਂ ਨੇ। ਇੱਕ ਉਹਨਾਂ ਨੇ ਇਹ ਕਿਹਾ ਕਿ ਮੇਰੇ ਘਰ ਵੀ ਖੁਸ਼ੀਆਂ ਆਉਣ ਵਾਲੀਆਂ ਨੇ, ਖੁਸ਼ੀ ਦੀ ਗੱਲ ਆ ਕਿ ਮੈਂ ਟੈਸਟ ਨਹੀਂ ਕਰਾਇਆ ਕਿ ਮੁੰਡਾ ਹੋਏਗਾ ਜਾਂ ਕੁੜੀ। ਪਰ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ, ਲਿੰਗ ਟੈਸਟ ਤਾਂ ਹੋ ਹੀ ਨਹੀਂ ਸਕਦਾ। ਫਿਰ ਉਹਨਾਂ ਨੇ ਇਸ ਤਰ੍ਹਾਂ ਕਿਵੇਂ ਬਿਆਨ ਦਿੱਤਾ? ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੇ ਅਫਸਰ ਸਮਝਾਉਂਦੇ ਨੇ ਉਹਨਾਂ ਤੋਂ ਕੋਈ ਮਤਲਬ ਘਾਟ ਰਹੀ ਹੈ।
ਜੇ ਉਹਨਾਂ ਨੇ ਇਹ ਕਿਹਾ ਕਿ ਮੈਂ ਕੋਈ ਜਾਂਚ ਨਹੀਂ ਕਰਾਈ, ਸਾਰਿਆਂ ਨੂੰ ਪਤਾ ਕਿ ਜੇਲ੍ਹ ਜਾਣਾ ਪੈਂਦਾ ਜੇ ਕੋਈ ਟੈਸਟ ਕਰਾਉਂਦਾ, ਡਾਕਟਰ ਨੂੰ ਵੀ ਤੇ ਟੈਸਟ ਕਰਾਉਣ ਵਾਲੇ ਨੂੰ ਵੀ। ਇਹਦੇ ਬਾਰੇ ਕੀ ਕਹਿਣਾ? ਆਪਾਂ ਪਹਿਲਾਂ ਉਹਨਾਂ ਦੇ ਭਾਸ਼ਣ ਤੋਂ ਗੱਲ ਸ਼ੁਰੂ ਕਰੀਏ, ਛੱਲੇ ਤੇ ਆਪਾਂ ਬਾਅਦ ਚ ਆਵਾਂਗੇ।
ਇਹ ਤਾਂ ਬਿਲਕੁਲ ਮੈਂ ਖੁਦ ਹੈਰਾਨ ਆ ਵੀ ਅਜਿਹੀ ਗਲਤੀ ਕਿਵੇਂ ਕਰ ਗਏ, ਅਜਿਹੀ ਗੱਲ ਕਿਵੇਂ ਕਰ ਗਏ, ਕਿਉਂਕਿ ਹਰੇਕ ਡਾਕਟਰ ਦੇ ਬਾਹਰ ਲਿਖਿਆ ਹੁੰਦਾ ਹੈ ਵੀ ਇੱਥੇ ਲਿੰਗ ਦਾ ਟੈਸਟ ਕਰਾਉਣਾ ਸਖਤ ਮਨ੍ਹਾ, ਕਾਨੂੰਨੀ ਜੁਰਮ ਆ, ਉਹਦੀ ਸਜ਼ਾ ਵੀ ਦੱਸੀ ਹੁੰਦੀ ਆ। ਤੇ ਸਾਡੇ ਮੁੱਖ ਮੰਤਰੀ ਸਾਹਿਬ ਆ ਜਿੱਥੇ ਸਾਰੇ ਪੰਜਾਬ ਨੂੰ ਆਪਣੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਘਰ ਜਿਹੜਾ ਬੱਚਾ ਆ ਰਿਹਾ ਹੈ ਉਹਦੀ ਖੁਸ਼ੀਆਂ ਸਾਂਝੀਆਂ ਕਰ ਰਹੇ ਆ, ਉਹਦੇ ਬਾਰੇ ਦੱਸ ਰਹੇ ਆ, ਤੇ ਇਹ ਵੀ ਦੱਸ ਰਹੇ ਆ ਵੀ ਜਿਹੜਾ ਵੀ ਸਾਨੂੰ ਮੁੰਡੇ ਅਤੇ ਕੁੜੀ ਦੇ ਵਿੱਚ ਕੋਈ ਭੇਦ ਨਹੀਂ ਕਰਨਾ ਚਾਹੀਦਾ, ਕੁੜੀਆਂ ਬਹੁਤ ਜ਼ਿਆਦਾ ਮਤਲਬ ਤਰੱਕੀ ਕਰ ਸਕਦੀਆਂ, ਦੇਖਣਾ ਇਹ ਆ ਵੀ ਤੰਦਰੁਸਤ ਬੱਚਾ ਹੋਵੇ। ਤੇ ਉੱਥੇ ਜਦੋਂ ਇਹ ਅਜਿਹੀ ਗੱਲ ਕਰਦੇ ਆ ਵੀ ਮੈਂ ਟੈਸਟ ਨਹੀਂ ਕਰਾਇਆ, ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣੀ ਗੱਲ ਆ। ਪਤਾ ਨਹੀਂ ਕਿਵੇਂ ਕਰ ਗਏ, ਪਤਾ ਨਹੀਂ ਕਿਵੇਂ ਕਿਹੜੀ ਖੁਮਾਰੀ ਦੇ ਵਿੱਚ ਗੱਲ ਕਰ ਗਏ, ਇਹ ਮੈਨੂੰ ਸਮਝ ਨਹੀਂ ਆਈ। ਪਰ ਇਹ ਗੱਲ ਉਹਨਾਂ ਦੇ ਮੂੰਹ ਤੋਂ ਬਿਲਕੁਲ ਸ਼ੋਭਾ ਨਹੀਂ ਦਿੰਦੀ, ਕਿਉਂਕਿ ਇਹ ਤਾਂ ਗੱਲ ਕਰਨੀ ਵੀ ਕਾਨੂੰਨੀ ਜੁਰਮ ਆ ਤੇ ਟੈਸਟ ਕਰਾਉਣਾ ਵੀ ਕਾਨੂੰਨੀ ਜੁਰਮ ਆ। ਮੇਰਾ ਖਿਆਲ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀਗੀ ਉਹਨਾਂ ਨੂੰ।
ਉਹਨਾਂ ਨੇ ਇਹ ਕਿਹਾ ਕਿ ਮੈਂ ਕੀ ਕੀ ਪ੍ਰਾਪਤੀਆਂ ਗਿਣਾਵਾਂ, ਸਾਡੀ ਸਰਕਾਰ ਨੇ ਆਹ ਕਰਤਾ ਆਹ ਕਰਤਾ। ਕਰਦੇ ਕਰਦੇ ਉਹ ਕਹਿੰਦੇ ਵੀ ਦੇਖੋ ਮੇਰਾ ਤਾਂ ਫਿਰ ਮੁੱਖ ਮੰਤਰੀ ਦਾ ਤਾਂ ਕੰਮ ਹੀ ਨਹੀਂ ਕੋਈ ਰਹਿਣਾ। ਫਿਰ ਕਹਿੰਦੇ ਮੈਂ ਤਾਂ ਉਰੇ ਚਲੋ ਗੇੜਾ ਗੂੜਾ ਮਾਰਨ ਆਇਆ ਕਰਾਂਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਜਦੋਂ ਜੱਟ ਦੀ ਚੰਗੀ ਖੇਤੀ ਹੋ ਜਾਏ ਨਾ ਖੇਤ ਦੇ ਵਿੱਚ, ਉਹਨੇ ਕੋਈ ਗੋਡੀ ਨਹੀਂ ਕਰਨੀ, ਉਹਨੇ ਕੋਈ ਖਾਲਾਂ ਦੇ ਜਿਹੜੇ ਨੱਕੇ ਹੁੰਦੇ ਆ ਉਹ ਨਹੀਂ ਪੁੱਟਣੇ। ਉਹ ਕਹਿੰਦਾ ਮੈਂ ਤਾਂ ਗੇੜਾ ਗੂੜਾ ਮਾਰਨ ਆਇਆ ਕਰੂੰਗਾ। ਉਹ ਵੀ ਇੱਕ ਅਜੀਬ ਗੱਲ ਲੱਗੀ ਕਿ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਹੋ ਗਈਆਂ ਨੇ, ਇਸ ਤਰ੍ਹਾਂ ਦਾ ਉਹਨਾਂ ਦਾ ਭਾਸ਼ਣ ਸੀਗਾ। ਇਹ ਵੀ ਲੱਗਿਆ ਕਿ ਜਿਹੜਾ ਭਾਸ਼ਣ ਉਹਨਾਂ ਨੇ ਦਿੱਤਾ ਹੈ, ਅਕਸਰ ਇਹ ਹੁੰਦਾ ਕਿ ਭਾਸ਼ਣ ਉਹਨਾਂ ਦੇ ਜਿਹੜੇ ਲੋਕ ਸੰਪਰਕ ਵਿਭਾਗ ਵਾਲੇ ਨੇ, ਅਧਿਕਾਰੀ ਨੇ, ਉਹ ਲਿਖ ਕੇ ਦਿੰਦੇ ਨੇ, ਮਾਹਰ ਬੰਦੇ ਲਿਖ ਕੇ ਦਿੰਦੇ ਨੇ। ਅੱਜ ਦਾ ਸ਼ਾਇਦ ਕੋਈ ਜਿਹੜਾ ਭਾਸ਼ਣ ਸੀ ਉਹ ਬਿਨਾਂ ਲਿਖੇ ਤੋਂ ਉਹਨਾਂ ਨੇ ਪੜ੍ਹਿਆ, ਤਾਂਹੀਓ ਐਵੇਂ ਦੀਆਂ ਉਹਨਾਂ ਨੇ ਵਿੱਚ ਟੋਟਕੇ ਚੰਗੇ ਛੱਡੇ। ਇਹਦੇ ਬਾਰੇ ਕੀ ਮੰਨਣਾ ਕਿ ਕੀ ਮੁੱਖ ਮੰਤਰੀ ਦੀ ਵਾਕਈ ਜਿਹੜੀ ਜ਼ਿੰਮੇਵਾਰੀ ਆ ਉਹ ਤੋਂ ਨਿਰਪੱਖ ਹੋ ਜਾਣਗੇ ਜਾਂ ਸਾਈਡ ਤੇ ਹੋ ਜਾਣਗੇ, ਜਿਵੇਂ ਮੁੱਖ ਮੰਤਰੀ ਨੇ ਅੱਜ ਕਿਹਾ?
ਦੇਖੋ, ਭਗਵੰਤ ਸਿੰਘ ਮਾਨ ਹੋਣਾਂ ਨੇ ਜਿਹੜੀਆਂ ਅੱਜ ਗੱਲਾਂ ਕੀਤੀਆਂ, ਉਹ ਤਾਂ ਬਾਕੀ ਇਹ ਤਾਂ ਉਹੀ ਸਮਝ ਸਕਦੇ ਆ ਵੀ ਉਹ ਕਿਹੜੀ ਖੁਮਾਰੀ ਦੇ ਵਿੱਚ ਗੱਲਾਂ ਕਰ ਗਏ ਅੱਜ, ਕਿਉਂਕਿ ਅੱਜ ਇਹ ਜਿਹੜਾ ਅੱਜ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਵੀ ਮੈਂ ਹੁਣ ਗੇੜਾ ਮਾਰਨ ਆਇਆ ਕਰੂੰਗਾ ਤੇ ਮੈਂ ਇਸ ਹਿਸਾਬ ਦੇ ਨਾਲ ਕੰਮ ਕਰ ਰਿਹਾ ਵੀ ਮੈਂ ਇਲੈਕਸ਼ਨ ਦੇ ਪੁਆਇੰਟ ਆਫ View ਤੇ ਕੋਈ ਕੰਮ ਨਹੀਂ ਕਰ ਰਿਹਾ, ਮੈਂ ਤਾਂ ਇੱਕ ਪੰਜਾਬ ਦੇ ਵਿੱਚ ਇੱਕ ਨਵਾਂ ਭਵਿੱਖ ਬਣਾ ਰਿਹਾ ਨੌਜਵਾਨੀ ਦਾ, ਉਸ ਹਿਸਾਬ ਨਾਲ ਵੀ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਇੱਥੇ ਯਾਦ ਕਰ ਸਕਣ ਤੇ ਇੱਕ ਚੰਗਾ ਪੰਜਾਬ ਜਿਹੜਾ ਉਸਰ ਸਕੇ, ਵੀ ਮੈਂ ਇਲੈਕਸ਼ਨ ਪੁਆਇੰਟ ਆਫ View ਤੇ ਕੋਈ ਗੱਲ ਨਹੀਂ ਕਰ। ਪਰ ਉਹ ਭੁੱਲ ਗਏ ਵੀ ਅਜੇ ਕੱਲ੍ਹ ਹੀ ਉਹਨਾਂ ਨੇ ਜਿਹੜੇ 8-10 ਲੱਖ ਰਾਸ਼ਨ ਕਾਰਡ ਜਿਹੜੇ ਰੱਦ ਕਰੇ ਹੋਏ ਸੀਗੇ ਉਹ ਬਹਾਲ ਕਰਤੇ। ਤੇ ਜਦੋਂ ਪਹਿਲਾਂ ਉਹਨਾਂ ਨੂੰ ਰੱਦ ਕਰਿਆ ਗਿਆ, ਜਾਂ ਤਾਂ ਉਸ ਸਮੇਂ ਗਲਤੀ ਹੋ ਗਈ, ਜਾਂ ਹੁਣ ਜਦੋਂ ਬਹਾਲ ਕਰਿਆ ਗਿਆ ਉਸ ਸਮੇਂ ਗਲਤੀ ਹੋ ਗਈ। ਤੇ ਜਿੰਨੀਆਂ ਵੀ ਹੁਣ ਯੋਜਨਾਵਾਂ 1 ਲੱਖ ਤੋਂ ਜਿਹੜੀਆਂ ਐਲਾਨ ਕੀਤੀਆਂ ਗਈਆਂ, ਉਹ ਕੋਈ ਇਹ ਤਾਂ ਲੱਗਦੀਆਂ ਨਹੀਂ ਹੈਗੀਆਂ ਵੀ ਉਹ ਇਲੈਕਸ਼ਨ ਪੁਆਇੰਟ ਆਫ View ਤੇ ਨਹੀਂ ਕੀਤੀਆਂ ਗਈਆਂ, ਤੇ ਜਾਂ ਵੀ ਉਹ ਪੰਜਾਬ ਦੇ ਭਵਿੱਖ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਤਾਲੁਕਾਤ ਆ। ਉਹ ਤੋਂ ਤਾਂ ਸਰੇਆਮ ਸਪਸ਼ਟ ਆ, ਸਾਰੀ ਦੁਨੀਆ ਸਮਝ ਸਕਦੀ ਆ ਵੀ ਜਦੋਂ ਕੋਡ ਆਫ ਕੰਡਕਟ ਲੱਗਣ ਜਾ ਰਿਹਾ ਤੇ ਇਲੈਕਸ਼ਨਾਂ ਲੋਕ ਸਭਾ ਦੀਆਂ ਐਨ ਖੜੀਆਂ ਸਾਹਮਣੇ, ਤਾਂ ਉੱਥੇ ਅਜਿਹੇ ਜਦੋਂ ਐਲਾਨ ਕੀਤੇ ਜਾਂਦੇ ਆ, ਉਹ ਤਾਂ ਕੋਈ ਵੀ ਬੰਦਾ ਸਮਝ ਸਕਦਾ ਵੀ ਇਹ ਕੇਵਲ ਵੋਟ ਉਹਦੇ ਲਈ ਕੀਤੇ ਜਾ ਰਹੇ ਆ, ਅਦਰਵਾਈਜ਼ ਤਾਂ ਇਹ ਗੱਲਾਂ ਪਹਿਲਾਂ ਹੋ ਜਾਂਦੀਆਂ। ਹਾਂ, ਇੱਕ ਗੱਲ ਜ਼ਰੂਰ ਹੈਗੀ ਵੀ ਉਹਨਾਂ ਨੇ ਜਿਹੜੀਆਂ ਇਹਨਾਂ ਸਮਿਆਂ ਦੇ ਦੌਰਾਨ ਉਹਨਾਂ ਨੇ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ, ਜਿਹੜੀਆਂ ਪਹਿਲੀਆਂ ਸਰਕਾਰਾਂ ਅੱਗੇ ਆਖਰੀ ਸਾਲ ਦੇ ਵਿੱਚੋਂ ਆਖਰੀ ਸਾਲ ਤੋਂ ਪਹਿਲਾਂ ਇਹ ਸਿਸਟਮ ਕਰਿਆ ਕਰਦੀਆਂ ਸੀਗੀਆਂ, ਉਹਨਾਂ ਨੇ ਸ਼ੁਰੂ 'ਚ ਕਰਨਾ ਸ਼ੁਰੂ ਕਰਤਾ। ਇਹ ਇੱਕ ਪੋਜ਼ੀਟਿਵ ਪੱਖ ਮੈਂ ਮੰਨਦਾ ਵੀ ਹੈਗਾ ਉਹਨਾਂ ਦਾ।
ਇਹ ਵੀ 40,000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ। ਪਹਿਲਾਂ ਕਹਿਣ ਲੱਗੇ ਕਿ 42, ਫਿਰ ਕਹਿੰਦੇ 42 ਨਹੀਂ 41,000 ਤਾਂ ਹੋਏ ਗਈਆਂ। ਖੈਰ ਇਹ ਇੱਕ ਪਲੱਸ ਪੁਆਇੰਟ ਆਪਾਂ ਕਹਿ ਸਕਦੇ ਹਾਂ ਸਰਕਾਰ ਦਾ ਕਿ ਪਹਿਲੇ 2 ਸਾਲਾਂ ਦੇ ਵਿੱਚ ਇੰਨੀਆਂ ਨੌਕਰੀਆਂ ਦਿੱਤੀਆਂ। ਨਹੀਂ ਕੀ ਹੁੰਦਾ ਸੀ, ਚੌਥੇ ਸਾਲ ਤੋਂ ਬਾਅਦ ਸ਼ੁਰੂ ਕਰਦੇ ਸੀ ਨੌਕਰੀਆਂ ਦੇਣ ਦਾ ਸਿਲਸਿਲਾ, ਜਿਵੇਂ ਆਸਾਨ ਹੁੰਦਾ ਸੀ ਜਾਂ ਫਿਰ ਪਲਾਨ ਹੁੰਦੀ ਸੀ ਕਿ ਇਹ ਨੌਕਰੀਆਂ ਰਾਹੀਂ ਸਾਨੂੰ ਅੱਗੇ ਵੋਟਾਂ ਮਿਲ ਜਾਣਗੀਆਂ। ਇਹ ਪੱਖੋਂ ਖੈਰ ਭਗਵੰਤ ਮਾਨ ਦੀ ਤਾਰੀਫ ਕਰਨੀ ਬਣਦੀ ਹੈ। ਪਰ ਬਰਾੜ ਸਾਹਿਬ, ਬਿਕਰਮ ਮਜੀਠੀਆ ਜੋ ਅਕਾਲੀ ਦਲ ਦੇ ਲੀਡਰ ਨੇ, ਅਕਸਰ ਤਿੱਖੇ ਸੁਰ 'ਚ ਬੋਲਦੇ ਨੇ ਭਗਵੰਤ ਮਾਨ ਖਿਲਾਫ, ਉਹਨਾਂ ਦੀ ਫੈਮਿਲੀ ਖਿਲਾਫ। ਉਹਨਾਂ ਨੇ ਕਿਹਾ ਕਿ ਖੁਮਾਰੀ ਤਾਂ ਕਿਸੇ ਹੋਰ ਚੀਜ਼ ਦੀ ਚੜ੍ਹੀ ਹੈ ਭਗਵੰਤ ਮਾਨ ਨੂੰ। ਕੀ ਲੱਗਦਾ ਜੇ ਕਿਸੇ ਮੁੱਖ ਮੰਤਰੀ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਕੁਝ ਪੀ ਕੇ ਸਟੇਜ ਤੋਂ ਬੋਲਿਆ, ਫਿਰ ਭਗਵੰਤ ਮਾਨ ਦਾ ਸਪਸ਼ਟੀਕਰਨ ਆ ਜਾਣਾ ਚਾਹੀਦਾ?
ਦੇਖੋ, ਬਿਕਰਮ ਸਿੰਘ ਮਜੀਠੀਆ ਜੇਕਰ ਉਹਨਾਂ ਤੇ ਅਜਿਹਾ ਦੋਸ਼ ਲਾਉਂਦੇ ਆ ਤਾਂ ਜ਼ਰੂਰ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਆ ਜਿਵੇਂ ਉਹ ਗੱਲਾਂ ਕਹਿੰਦੇ ਆ। ਪਰ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਜ਼ਿਆਦਾ ਜਿਵੇਂ ਅਟੈਕ ਕਰ ਰਹੇ ਆ, ਬਾਕੀ ਅਕਾਲੀ ਲੀਡਰ ਨਹੀਂ ਬੋਲ ਰਹੇ, ਉਹ ਤੋਂ ਇਹ ਵੀ ਲੱਗਦਾ ਵੀ ਜਿਵੇਂ ਇਹਨਾਂ ਨੂੰ ਨਵੀਆਂ ਨਵੀਆਂ ਸਿਟਸ ਬਣਾ ਕੇ ਨਸ਼ਿਆਂ ਵਾਲੇ ਕੇਸ ਦੇ ਵਿੱਚ ਬਾਰ-ਬਾਰ ਬੁਲਾਇਆ ਜਾ ਰਿਹਾ ਹੈ, ਉਹਨਾਂ ਦੀ ਇਨਕੁਆਇਰੀਆਂ ਕੀਤੀਆਂ ਜਾ ਰਹੀਆਂ, ਉਹ ਪਤਾ ਨਹੀਂ ਉਸ ਗੱਲ ਕਰਕੇ ਕਰ ਰਹੇ ਆ ਜਾਂ ਬਿਲਕੁਲ ਜਿਹੜਾ ਉਹ ਆਪਣੇ ਹਿਸਾਬ ਦੇ ਨਾਲ ਉਹ ਗੱਲ ਚੱਲ ਅੱਗੇ ਤੋਰ ਰਹੇ ਆ, ਸਰਕਾਰ ਤੇ ਅਟੈਕ ਕਰ ਰਹੇ ਆ ਜਾਂ ਸਰਕਾਰ ਦੇ ਜਿਹੜੀਆਂ ਕੰਮ ਆ ਜਿਨ੍ਹਾਂ 'ਚ ਨੈਗੇਟਿਵ ਪੁਆਇੰਟਸ ਆ ਉਹ ਸਾਹਮਣੇ ਲਿਆ ਰਹੇ ਆ। ਇਹ ਤਾਂ ਉਹ ਬਿਹਤਰ ਦੱਸ ਸਕਦੇ ਹਨ। ਪਰ ਇੱਕ ਗੱਲ ਜ਼ਰੂਰ ਆ, ਜਿਹੜੀਆਂ ਉਹਨਾਂ ਨੇ ਜਿਵੇਂ ਹੁਣ ਵੀਡੀਓਜ਼ ਜਾ ਰਹੇ ਵੀਡੀਓ ਦੇ ਕੇ ਆਏ ਆ, ਉੱਤੇ ਮੰਤਰੀਆਂ ਦੀ ਦੇ ਕੇ ਆਏ ਆ, ਪਹਿਲਾਂ ਇੱਕ ਦੋ ਕੁ ਵੀਡੀਓ ਉਹਨਾਂ ਨੇ ਆਊਟ ਕਰੀਆਂ, ਉਹਨਾਂ ਗੱਲਾਂ ਦਾ ਦਾਅਵਾ, ਉਹ ਗੱਲਾਂ ਜਿਹੜੀਆਂ ਵਾਕਈ ਸਰਕਾਰ ਦੇ ਜਿਹੜੀਆਂ ਸਰਕਾਰ ਦੀ ਇੱਕ ਦਿੱਖ ਨੂੰ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਕਰਦੀ ਹੈ, ਕਿਉਂਕਿ ਜਿਹੜੇ ਸਰਕਾਰ ਚਲਾ ਰਹੇ ਹੁੰਦੇ ਆ ਵੱਡੇ ਲੀਡਰ, ਖਾਸ ਤੌਰ ਤੇ ਮੰਤਰੀ, ਉਹਨਾਂ ਤੇ ਪੰਜਾਬ ਦੇ ਲੋਕ ਦੇਖਦੇ ਆ ਵੀ ਇਹ ਸਾਨੂੰ ਕੋਈ ਨਵੀਂ ਸੇਧ ਦੇਣਗੇ, ਪਰ ਜਿਹੜੀਆਂ ਸੇਧਾਂ ਉਹ ਦੇ ਰਹੇ ਆ ਉਹ ਤੋਂ ਤਾਂ ਬਾਕੀ ਨਮੋਸ਼ੀ ਜਿਹੜੀ ਆ ਦਾ ਆਉਣਾ ਬਹੁਤ ਨਮੋਸ਼ੀ ਝਲਕਦੀ ਆ, ਤੇ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਇਹ ਤਾਂ ਬਿਲਕੁਲ ਕਲੀਅਰ ਆ।
ਕੀ ਲੱਗਦਾ ਕਿ ਇਸ ਤਰ੍ਹਾਂ ਮੁੱਖ ਮੰਤਰੀ ਦਾ ਜਿਹੜਾ ਇੱਕ ਇਮੇਜ ਹੁੰਦਾ ਬਣਿਆ ਹੋਇਆ, ਅੱਜ ਸੋਸ਼ਲ ਮੀਡੀਆ 'ਚ ਵੱਖਰੀ ਕਿਸਮ ਦੀ ਚਰਚਾ ਚੱਲ ਪਈ ਹੈ। ਕਈ ਤਾਂ ਕਹਿੰਦੇ ਉਹ ਅਸਲੀ ਰੰਗ 'ਚ ਆ ਗਏ, ਕਈ ਕਹਿੰਦੇ ਵੀ ਉਹਨਾਂ ਦਾ ਪੁਰਾਣਾ ਜਾਗ ਪਿਆ ਜੋ ਕਲਾਕਾਰੀ ਵਾਲਾ ਸੀਗਾ ਸਾਰਾ ਅੰਦਰਲਾ। ਕੀ ਲੱਗਦਾ ਕਿ ਸੰਜੀਦਗੀ ਵਾਲਾ ਨਹੀਂ ਚਾਹੀਦਾ ਮੁੱਖ ਮੰਤਰੀ ਨੂੰ? ਜੀ ਇੱਕ ਗੱਲ ਹੋਰ ਮੈਂ ਜੋ ਸ਼ੁਰੂ 'ਚ ਕਹੀ ਸੀ ਕਿ ਲੋਕਾਂ ਨਾਲ ਰਾਬਤਾ ਇਹ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਤੁਸੀਂ ਆਮ ਲੋਕਾਂ ਦੀ ਤਰ੍ਹਾਂ ਗਾਣੇ ਗਾਓ, ਆਮ ਲੋਕਾਂ ਦੀ ਤਰ੍ਹਾਂ ਗੱਲਾਂ ਕਰੋ। ਰਾਬਤਾ ਤਾਂ ਇਹ ਹੁੰਦਾ ਕਿ ਲੋਕਾਂ ਦੀਆਂ ਦੁੱਖ ਤਕਲੀਫਾਂ ਤੁਸੀਂ ਸਿੱਧੇ ਤੌਰ ਤੇ ਜਾ ਕੇ ਸੁਣੋ, ਕਿਉਂਕਿ ਬਹੁਤ ਸਾਰੇ ਕੇਸ ਐਵੇਂ ਦੇ ਨੇ ਕਿ ਪੁਲਿਸ ਤੋਂ ਸਤਾਏ ਲੋਕ ਕਿਸੇ ਪਾਸੇ ਵੀ ਜਾਣ ਨੂੰ ਤਿਆਰ ਨਹੀਂ, ਕੋਰਟਾਂ 'ਚ ਵੀ ਉਹਨਾਂ ਨੂੰ ਲੱਗਦਾ ਕਿ ਸਾਨੂੰ ਕੁਝ ਨਹੀਂ ਮਿਲਣਾ। ਜਿਹੜੀਆਂ ਇਨਕੁਆਇਰੀਆਂ ਹੁੰਦੀਆਂ ਨੇ, ਜਦੋਂ ਪੁਲਿਸ ਅਫਸਰਾਂ ਖਿਲਾਫ ਹੋਣ ਇਨਕੁਆਇਰੀਆਂ ਸਹੀ ਨਹੀਂ ਹੁੰਦੀਆਂ। ਕਿਤੇ ਨਾ ਕਿਤੇ ਲੋਕਾਂ ਦੇ ਦੁੱਖ ਦਰਦ ਸਮਝਣ ਦੀ ਵੀ ਲੋੜ ਆ। ਚੰਗੀ ਗੱਲ ਆ। ਫਿਰ ਉਹਨਾਂ ਨੇ ਇੱਕ ਗੱਲ ਇਹ ਆਪ ਮੰਨ ਲਈ ਕਿ ਮੈਂ ਨਹੀਂ ਕਹਿੰਦਾ ਕਿ ਭ੍ਰਿਸ਼ਟਾਚਾਰ ਖਤਮ ਹੋ ਗਿਆ, ਘੱਟ ਕਹਿੰਦੇ ਹੋਇਆ। ਵਾਕਈ ਭ੍ਰਿਸ਼ਟਾਚਾਰ ਨੂੰ ਵੀ ਪੂਰੀ ਤਰ੍ਹਾਂ ਖਤਮ ਕਰਨਾ ਚਾਹੀਦਾ। ਲੋਕਾਂ ਦੀਆਂ ਮੁਸ਼ਕਲਾਂ ਨੇ, ਲੋਕਾਂ ਤੇ ਜੋ ਪੁਲਿਸ ਜ਼ੁਲਮ ਕਰਦੀ ਹੈ ਉਹ ਜ਼ੁਲਮ ਤੋਂ ਵੀ ਲੋਕਾਂ ਨੂੰ ਰਾਹਤ ਦਿਵਾਉਣੀ ਚਾਹੀਦੀ ਹੈ, ਜਾਂ ਪੁਰਾਣੇ ਜਿਨ੍ਹਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਨੂੰ ਕਟਹਿਰੇ ਵਿੱਚ ਖੜਾ ਕਰ ਦੇਣਾ ਚਾਹੀਦਾ। ਜੇਕਰ ਭਾਈ ਗੁਰਦੇਵ ਸਿੰਘ ਕੌਂਕਿਆਂ ਦੇ ਕੇਸ ਦੀ ਗੱਲ ਬਾਰੇ ਵੀ ਗੱਲ ਕਰਨੀ ਹੋਵੇ ਤਾਂ ਉਸ ਬਾਰੇ ਭਗਵੰਤ ਮਾਨ ਜੀ ਦਾ ਇੱਕ ਬਿਆਨ ਤਾਂ ਆ ਗਿਆ ਸੀ ਕਿ ਅਸੀਂ ਜਾਂਚ ਕਰਾਵਾਂਗੇ, ਪਰਚਾ ਦਰਜ ਕਰਾਂਗੇ, ਦੋਸ਼ੀਆਂ ਨੂੰ ਅੰਦਰ ਦੇਵਾਂਗੇ, ਪਰ ਉਸ ਪਾਸੇ ਇੱਕ ਵੀ ਕਦਮ ਵਧਾਇਆ ਨਹੀਂ ਗਿਆ। ਜੇਕਰ ਕੋਈ ਕਦਮ ਉਠਾਇਆ, ਪਬਲਿਕ ਨੂੰ ਦੱਸਿਆ ਨਹੀਂ ਗਿਆ। ਕਿਤੇ ਨਾ ਕਿਤੇ ਵੱਡੇ ਕੰਮ ਹੈਗੇ ਨੇ ਜੋ ਕਰਨ ਵਾਲੇ ਹੈਗੇ ਨੇ।
ਦੇਖੋ, ਕੰਮ ਤਾਂ ਬਹੁਤ ਜ਼ਿਆਦਾ ਪਏ ਆ ਭਗਵੰਤ ਸਿੰਘ ਮਾਨ ਬਾਰੇ, ਤੇ ਜਿਸ ਹਿਸਾਬ ਨਾਲ ਉਹ ਆਪਣੇ ਪੱਟਾਂ ਤੇ ਥਾਪੀਆਂ ਮਾਰ ਰਹੇ, ਓਡੀ ਗੱਲ ਤਾਂ ਹੈ ਨਹੀਂ, ਕਿਉਂਕਿ ਨਸ਼ਿਆਂ ਦਾ ਜਿਹੜਾ ਸਿਸਟਮ ਆ ਬਾਦਸਤੂਰ ਚੱਲ ਰਿਹਾ ਹੈ, ਨਸ਼ੇ ਨੁਕਰੀ ਰਹੇ ਲੋਕਾਂ ਦੇ ਵਿੱਚ, ਜਿਹੜੀ ਪਿੰਡਾਂ ਦੇ ਵਿੱਚ ਮੌਤਾਂ ਦੀ ਦਰ ਵੱਧਦੀ ਜਾ ਰਹੀ ਆ, ਇੱਥੋਂ ਤੱਕ ਕਿ ਕਈ ਧੀਆਂ ਭੈਣਾਂ ਵੀ ਨਸ਼ਾ ਕਰਦੀਆਂ ਸ਼ਰੇਆਮ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀਆਂ। ਤੇ ਦੂਜੇ ਪਾਸੇ ਜਿਹੜੇ ਗੱਲਾਂ ਇਹ ਕਰਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ, ਭਗਤ ਸਿੰਘ ਤਾਂ ਲੋਕਾਂ ਦੀ ਆਜ਼ਾਦੀ ਦੀ ਗੱਲ ਕਰਦੇ ਸੀਗੇ, ਜਿਹੜਾ ਮਤਲਬ ਆਵਾਜ਼ ਬੋਲਣ ਦੀ ਆਜ਼ਾਦੀ ਦੀ ਗੱਲ ਕਰਦੇ ਸੀਗੇ, ਲਿਖਣ ਦੀ ਆਜ਼ਾਦੀ ਦੀ ਗੱਲ ਕਰਦੇ ਸੀਗੇ, ਕਹਿਣ ਦੀ ਆਜ਼ਾਦੀ ਦੀ ਗੱਲ ਕਰਦੇ ਸੀਗੇ, ਉਹ ਅਜਿਹਾ ਕਿਤੇ ਨਜ਼ਰ ਨਹੀਂ ਆ ਰਿਹਾ। ਬਲਕਿ ਜਿਸ ਹਿਸਾਬ ਦੇ ਨਾਲ ਪਿੱਛੇ ਜੇ ਪੰਜਾਬ ਦੇ ਵਿੱਚ ਨੌਜਵਾਨਾਂ ਤੇ UAPA ਲਾ ਕੇ ਉਹਨਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹ ਅਜੇ ਤੱਕ ਕਿੱਸਾ ਉੱਥੇ ਦਾ ਉੱਥੇ ਆ, ਉਹ ਲੋਕਾਂ ਦੇ ਵਿੱਚ ਚਰਚਾ ਹੈ। ਤੇ ਦੂਜੇ ਪਾਸੇ ਜਿਹੜੇ ਟਰੈਵਲ ਏਜੰਟਾਂ ਤੋਂ ਲੋਕ ਤੰਗ ਆਏ ਹੋਏ ਸੀਗੇ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੂੰ ਲਗਾਤਾਰ ਉਹਨਾਂ ਤੇ 50-50, 60-60, 70-70 ਲੱਖ ਲੈ ਕੇ ਟਰੈਵਲ ਏਜੰਟ ਦੂਜੇ ਦੇਸ਼ਾਂ ਰਾਹੀਂ ਡੌਂਕੀ ਬਣਾ ਕੇ ਉਹਨਾਂ ਨੂੰ ਮਰਵਾ ਕੇ ਉਹਨਾਂ ਦੂਜੇ ਦੇਸ਼ਾਂ 'ਚ, ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ 'ਚ ਭੇਜਦੇ ਸੀਗੇ, ਔਰ ਉਹਨਾਂ 'ਚ ਬਹੁਤ ਸਾਰਿਆਂ ਦੀ ਮੌਤਾਂ ਹੋ ਜਾਂਦੀਆਂ ਸੀਗੀਆਂ, ਔਰ ਬਹੁਤ ਸਾਰਿਆਂ ਦੇ ਪੈਸੇ ਵੀ ਜਿਹੜੇ ਫਸ ਜਾਂਦੇ ਸੀਗੇ, ਉਹ ਪੈਸਿਆਂ ਤੋਂ ਵੀ ਜਾਂਦੇ ਸੀਗੇ, ਨਾ ਸਿਰੇ ਪਾਉਂਦੇ ਸੀਗੇ। ਜਦੋਂ ਅਜਿਹੀਆਂ ਲੋਕ ਟਰੈਵਲ ਏਜੰਟਾਂ ਦੀਆਂ ਠੱਗੀਆਂ ਤੋਂ ਲੋਕ ਤੰਗ ਆ ਕੇ ਪੁਲਿਸ ਕੋਲ ਜਾਂਦੇ ਰਹੇ, ਪੁਲਿਸ ਤੋਂ ਵੀ ਕੋਈ ਗੱਲ ਨਹੀਂ ਬਣੀ, ਤਾਂ ਜਿਹੜੇ ਨੌਜਵਾਨ ਅੱਗੇ ਆਏ ਤਾਂ ਇਹਨਾਂ ਨੇ ਉਹ ਨੌਜਵਾਨਾਂ ਦੀ ਪਰਚੇ ਦਰਜ ਕਰਨੇ ਸ਼ੁਰੂ ਕਰਤੇ। ਆ ਤੁਹਾਡੇ ਸਾਹਮਣੇ ਇੱਕ ਭਾਨਾ ਸਿੱਧੂ ਦਾ ਹੁਣੇ ਇੱਕ ਬਹੁਤ ਵੱਡਾ ਰੌਲਾ ਪਿਆ ਵਾ ਪੰਜਾਬ ਦੇ ਵਿੱਚ, ਜਿਵੇਂ ਇੱਕ ਟਰੈਵਲ ਏਜੰਟ ਤੋਂ ਪੈਸੇ ਵਾਪਸ ਕਰਾਏ ਸੀ, ਉਸ ਟਰੈਵਲ ਏਜੰਟ ਤੇ ਜਿਹਦੇ ਕੋਲ ਕੋਈ ਕੋਈ ਲਾਇਸੈਂਸ ਵੀ ਨਹੀਂ ਹੈਗਾ ਬਾਹਰ ਭੇਜਣ ਦਾ, ਤੇ ਉਹ ਬਾਹਰ ਭੇਜ ਰਹੀ ਆ, ਉਹ ਤੇ ਪਰਚਾ ਦਰਜ ਕਰਨ ਦੀ ਬਜਾਏ ਜਿਹਨੇ ਠੱਗੀਆਂ ਲਾਈਆਂ ਵੀਆਂ, ਜਿਹੜਾ ਉਹ ਤੋਂ ਪੈਸੇ ਦਵਾ ਰਿਹਾ ਉਹੀ ਅੰਦਰ ਕਰਤਾ। ਉਸ ਤੋਂ ਬਾਅਦ ਜਦੋਂ ਉੱਥੇ ਛੁੱਟਿਆ, ਅੱਜ ਇੱਕ ਹੋਰ ਪਰਚਾ ਦਰਜ ਕਰਤਾ। ਸੋ ਇਹ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਦਾ ਕਾਰਨ ਆ। ਇਹਨੂੰ ਅਸੀਂ ਕੋਈ ਇਨਸਾਫ ਵਾਲੀ ਗੱਲ ਨਹੀਂ ਕਹਿ ਸਕਦੇ। ਨੌਜਵਾਨਾਂ ਦੇ ਵਿੱਚ ਨਿਰਾਸ਼ਤਾ ਹੈਗੀ, ਨਸ਼ਿਆਂ ਤੋਂ ਵੀ ਨਿਰਾਸ਼ਤਾ ਹੈ, ਤੇ ਸਮਾਜ ਦੇ ਵਿੱਚ ਜਿਵੇਂ ਇੱਥੇ ਲੁੱਟਾਂ ਖੋਹਾਂ ਵੱਧ ਰਹੀਆਂ, ਜਿਹੜੇ ਸਮੈਕ ਪੀ ਕੇ ਜਿਹੜੇ ਨੌਜਵਾਨ ਚੈਨੀਆਂ ਖੋਹਦੇ ਆ, ਹੋਰ ਕਰਦੇ ਆ, ਕਤਲੋ ਗਾਰਤ ਵੱਧਦੀ ਆ, ਰਾਤ ਨੂੰ ਬਾਹਰੋਂ ਦੂਜੇ ਸਟੇਟਾਂ ਤੋਂ ਆ ਕੇ ਜਿਹੜੇ ਬਿਨਾਂ ਉਹਨਾਂ ਦੀ ਪੁਣ ਛਾਣ ਕਰੇ ਲੋਕ ਆ ਕੇ ਵਾਰਦਾਤ ਕਰਦੇ ਆ, ਲੰਘ ਜਾਂਦੇ ਆ। ਇਹ ਵੀ ਚਰਚਾ ਦਾ ਵਿਸ਼ਾ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਐਵੇਂ ਅਜਿਹੀਆਂ ਅਜੇ ਬਹੁਤ ਕੁਝ ਕਰਨ ਪਿਆ। ਪੰਜਾਬ ਦਾ ਤਾਂ ਇਸ ਸਮੇਂ ਇੱਕ ਬਰੂਦ ਦੇ ਢੇਰ ਤੇ ਚੱਲ ਰਿਹਾ ਤੇ ਪੰਜਾਬ ਨੂੰ ਸਾਂਭਣ ਦੀ ਲੋੜ ਆ। ਐਵੇਂ ਫੋਕੀਆਂ ਗੱਲਾਂ ਮਾਰ ਕੇ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੋਣਾ, ਕੁਝ ਕਰਕੇ ਦਿਖਾਉਣਾ ਪੈਣਾ। ਇਹ ਠੀਕ ਆ ਵੀ ਜਿਹੜੇ ਚਲੋ ਗੀਤ ਕਲਾਕਾਰ ਹੈਗਾ, ਕਲਾਕਾਰ ਦੇ ਮਨ 'ਚ ਕਈ ਵਾਰ ਵਾਰ ਪੈਦਾ ਹੁੰਦਾ ਵੀ ਮੈਂ ਕੁਝ ਗਾਵਾਂ, ਗਾਣਾ ਚੰਗੀ ਗੱਲ ਆ, ਪਰ ਮੌਕੇ ਤੇ ਵੇਖ ਕੇ ਗਾਣਾ ਚਾਹੀਦਾ।
ਹੁਣ ਕਰਦੇ ਗੱਲ ਬਾਤ ਸੁਣ ਲਓ, ਤੁਸੀਂ ਪਹਿਲੇ ਹੀ ਛੱਲੇ ਤੇ ਪਹੁੰਚ ਗਏ। ਛੱਲੇ ਬਾਰੇ ਵੈਸੇ ਮੈਂ ਵੀ ਸੁਣਿਆ, ਮੈਨੂੰ ਉਸ ਲੈਵਲ ਤੇ ਨਹੀਂ ਮਜ਼ਾ ਆਇਆ ਕਿ ਛੱਲਾ ਉਹਨਾਂ ਨੇ ਸੁਰ ਚ ਗਾਇਆ ਜਾਂ ਵਧੀਆ ਗਾਇਆ, ਜਿਸ ਤਰ੍ਹਾਂ ਇੱਕ ਸਕੂਨ ਮਿਲਦਾ, ਕਿਉਂਕਿ ਕਾਲਜ ਦੇ ਵਿੱਚ, ਜਿੱਥੇ ਕਾਲਜ ਸ਼ਹੀਦ ਊਧਮ ਸਿੰਘ ਕਾਲਜ ਚ ਮੈਂ ਪੜ੍ਹਿਆ, ਇਹ ਭਗਵੰਤ ਮਾਨ ਵੀ ਉੱਥੇ ਪੜ੍ਹਦੇ ਰਹੇ ਨੇ। ਇਹਨਾਂ ਦੇ ਜਿਹੜੇ ਕਲਾਕਾਰੀ ਵਾਲਾ ਮੈਂ ਪੂਰਾ ਦੌਰ ਦੇਖਿਆ, ਸ਼ੁਰੂਆਤ ਇਹਨਾਂ ਦੀ ਹੁੰਦੀ ਵੇਖੀ ਆ, ਛੋਟੇ ਛੋਟੇ ਚੁਟਕਲਿਆਂ ਤੋਂ, ਛੋਟੇ ਛੋਟੇ ਨਾਟਕਾਂ ਤੋਂ, ਥੋੜ੍ਹੇ ਥੋੜ੍ਹੇ ਵਿੰਗ ਕੱਸਣ ਵਾਲੇ ਜਿਹੜੇ ਮਿਮਿਕਰੀ ਵਗੈਰਾ ਕਰਦੇ ਸੀ, ਜਾਂ ਇਹਨਾਂ ਦੇ ਅਖਾੜੇ ਲੱਗਦੇ ਐਜ਼ ਰਿਪੋਰਟਰ ਮੈਂ ਦੇਖੇ ਨੇ, ਉਦੋਂ ਇਹਨਾਂ ਦੀ ਕਲਾ 'ਚ ਦਮ ਹੁੰਦਾ ਸੀ। ਇਹ ਗਾਣੇ ਲਿਖਦੇ ਵੀ ਬਹੁਤ ਵਧੀਆ ਨੇ, ਕੋਈ ਵੀ ਇਹਨਾਂ ਦਾ ਗਾਣਾ ਗਾਇਆ ਜਾਵੇ ਸਮਾਜ ਨੂੰ ਸੇਧ ਦੇਣ ਵਾਲਾ ਹੁੰਦਾ ਹੈ। ਪਰ ਅੱਜ ਇਹਨਾਂ ਨੇ ਕੋਈ ਛੱਲਾ ਗਾ ਕੇ ਕੋਈ ਚੰਗੀ ਮਤਲਬ ਵਾਹ ਵਾਹ ਨਹੀਂ ਖੱਟੀ, ਸੁਰ ਇਹਨਾਂ ਦੇ ਹਿੱਲੇ ਲੱਗਦੇ ਨੇ। ਕੀ ਲੱਗਦਾ ਕੋਈ ਮਾਨਸਿਕਤਾ ਜਾਂ ਇਹਨਾਂ ਨੂੰ ਇਹ ਲੱਗਦਾ ਕਿ ਵਿਰੋਧੀ ਇਹਨਾਂ ਤੇ ਜ਼ਿਆਦਾ ਅਟੈਕ ਕਰਦੇ ਨੇ ਤਾਂ ਇਹ ਇਸ ਤਰ੍ਹਾਂ ਦੇ ਉੱਖੜ ਗਏ, ਜਾਂ ਫਿਰ ਜਦੋਂ ਤੁਹਾਨੂੰ ਗਾਉਣਾ ਨਹੀਂ ਆਉਂਦਾ ਤਾਂ ਬੰਦੇ ਨੂੰ ਗਾਉਣਾ ਹੀ ਨਹੀਂ ਚਾਹੀਦਾ? ਇਹਦੇ ਬਾਰੇ ਕੀ ਕਹਿਣਾ ਚਾਹੋ?
ਦੇਖੋ, ਇੱਕ ਐਡੇ ਵੱਡੇ ਅਹੁਦੇ ਤੇ ਬੈਠ ਕੇ ਬੰਦੇ ਨੂੰ ਤੇ ਮੌਕਾ ਦੇਖਣਾ ਚਾਹੀਦਾ ਵੀ ਇੱਥੇ ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਨਾਂ ਤੋਂ ਲੋਕਾਂ ਨੇ ਸੇਧ ਲੈਣੀ ਆ। ਜਦੋਂ ਇੱਕ ਆਪਾਂ ਆ ਕੇ ਇੱਕ ਆਮ ਕਾਲਜੀਏਟ ਵਾਂਗੂ, ਦੂਜਿਆਂ ਆਮ ਛੋਟੇ ਕਲਾਕਾਰਾਂ ਵਾਂਗੂ ਉੱਦਾਂ ਦੀਆਂ ਗੱਲਾਂ ਲੱਗ ਜਾਈਏ ਕਰਨ, ਤਾਂ ਉਹ ਸ਼ੋਭਾ ਨਹੀਂ ਦਿੰਦਾ। ਇਹਨਾਂ ਦਾ ਇਹ ਬਹੁਤ ਵੱਡੇ ਕਲਾਕਾਰ ਰਹੇ ਆ, ਇਹਨਾਂ ਨੂੰ ਪਤਾ ਹੈ ਸੰਤ ਰਾਮ ਉਦਾਸੀ ਵਰਗਿਆਂ ਦੇ ਗੀਤ ਗਾਉਂਦੇ ਰਹੇ ਆ। ਤੇ ਅੱਜ ਉਹ ਆਜ਼ਾਦੀ ਦਿਵਸ ਤੇ ਜਿੱਥੇ ਇੱਕ ਪਾਸੇ ਕਹਿੰਦੇ ਆ ਵੀ ਪੰਜਾਬ ਦਾ ਇਸ ਆਜ਼ਾਦੀ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੈ ਵੀ ਆ, ਸਾਰੀ ਦੁਨੀਆ ਨੂੰ ਪਤਾ ਹੈ, ਤੇ ਸ਼ਹੀਦਾਂ ਦੀ ਗੱਲ ਕਰਦੇ ਆ, ਉੱਥੇ ਛੱਲਾ ਜਿਸ ਆਵਾਜ਼ ਦੇ ਵਿੱਚ ਗਾਇਆ ਉਹ ਤਾਂ ਵਾਕਈ ਲੋਕਾਂ ਦੇ ਵਿੱਚ ਹੁਣ ਇੱਕ ਚਰਚਾ ਦਾ ਵਿਸ਼ਾ ਬਣੂਗੀ ਤੇ ਬਣ ਚੁੱਕੀ ਆ। ਤੇ ਵਿਰੋਧੀਆਂ ਨੂੰ ਕਟਾਕਸ਼ ਕਰਦਾ ਜਿਹੜਾ ਹੋਰ ਇਹਨਾਂ ਨੇ ਮੌਕਾ ਦਿੱਤਾ, ਜੋ ਪਹਿਲਾਂ ਹੀ ਕਹਿ ਰਹੇ ਆ, ਬਹੁਤ ਕੁਝ ਕਹਿੰਦੇ ਆ ਤੇ ਉਹ ਜ਼ਿਆਦਾ ਕਹਿੰਦੇ ਆ, ਅਸੀਂ ਨਹੀਂ ਕਹਿ ਸਕਦੇ, ਤੇ ਉਹ ਉਹਨਾਂ ਦਾ ਸਾਹਮਣਾ ਤਾਂ ਇਹਨਾਂ ਨੂੰ ਕਰਨਾ ਹੀ ਪਊਗਾ, ਕਿਉਂਕਿ ਜਿਸ ਅੰਦਾਜ਼ 'ਚ ਗੱਲ ਕਰਦੇ ਆ, ਜਿਵੇਂ ਫਿਰ ਬੱਚੇ ਦੀ ਗੱਲ ਕਰਦੇ ਆ ਵੀ ਟੈਸਟ ਨਹੀਂ ਕਰਾਉਣਾ ਚਾਹੀਦਾ, ਕਰਾਉਣਾ ਚਾਹੀਦਾ, ਦੇਖੋ ਮੈਂ ਕਰਾਇਆ ਨਹੀਂ, ਮੈਨੂੰ ਨਹੀਂ ਪਤਾ ਵੀ ਮੁੰਡਾ ਹੈ, ਮੈਨੂੰ ਨਹੀਂ ਪਤਾ ਕੁੜੀ ਆ, ਵੀ ਇਹ ਜੇ ਕਿਉਂਕਿ ਬੱਚਾ ਸਿਹਤਮੰਦ ਹੋਣਾ ਚਾਹੀਦਾ, ਇਹ ਚੰਗੀ ਗੱਲ ਹੈ। ਜਿੱਥੇ ਇਹਨਾਂ ਨੇ ਸਿਹਤਮੰਦ ਬੱਚੇ ਦੀ ਗੱਲ ਕਰੀ ਆ ਉਹ ਚੰਗੀ ਗੱਲ ਆ, ਤੇ ਕੁੜੀਆਂ ਦੇ ਹੱਕ ਦੀ ਗੱਲ ਕਰੀਏ ਚੰਗੀ ਗੱਲ ਆ, ਪਰ ਜਦੋਂ ਆ ਕੇ ਟੈਸਟ ਦੀ ਗੱਲ ਕਰਦੇ ਆ ਤੇ ਸਾਰੀ ਦੁਨੀਆ ਨੂੰ ਪਤਾ ਵੀ ਟੈਸਟ ਕਰਾਉਣਾ ਤਾਂ ਇੱਕ ਅਪਰਾਧ ਆ, ਤੇ ਮੁੱਖ ਮੰਤਰੀ ਇਹ ਗੱਲ ਕਰ ਰਿਹਾ ਤਾਂ ਬਹੁਤ ਸਮਝ ਤੋਂ ਬਾਹਰ ਆ ਵੀ ਇਹ ਅਜਿਹਾ ਕੰਮ ਵੀ ਪਤਾ ਨਹੀਂ ਕਿਵੇਂ ਕਰ ਬੈਠੇ, ਕਿਹੜੇ ਦਬਾਅ 'ਚ ਕਰ ਬੈਠੇ, ਕਿਹੜੀ ਚੀਜ਼ ਦੇ ਅਸਰ ਹੇਠ ਕਰ ਬੈਠੇ, ਇਹ ਤਾਂ ਇਹੀ ਦੱਸ ਸਕਦੇ ਹਾਂ।
ਇਹ ਲੱਗਦਾ ਕਿ 2-4 ਦਿਨ ਹੋਰ ਇਹਦੇ ਬਾਰੇ ਜਿਹੜਾ ਹੈਗਾ ਸਿਆਸਤ ਭਖਦੀ ਰਹੇਗੀ। ਪਰ ਨਾਲ ਆਪਾਂ ਅਕਾਲੀ ਦਲ ਦੀ ਵੀ ਗੱਲ ਕਰ ਲਈਏ। ਅਕਾਲੀ ਦਲ ਪੰਜਾਬ ਬਚਾਓ ਮਾਰਚ ਸ਼ੁਰੂ ਕਰਨ ਜਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ, ਸ਼ਾਇਦ 2 ਫਰਵਰੀ ਤੋਂ ਸ਼ੁਰੂ ਹੋਏਗਾ। ਉਦੋਂ ਪਹਿਲਾਂ ਤਿਆਰੀਆਂ ਚੱਲ ਰਹੀਆਂ ਨੇ। ਕੀ ਲੱਗਦਾ ਕਿ ਲੋਕਾਂ 'ਚ ਵਿਚਰ ਕੇ ਪੰਜਾਬ ਬਚਾਓ ਦੀ ਗੱਲ ਕਰਕੇ ਅਕਾਲੀ ਦਲ ਨੂੰ ਕੁਝ ਫਾਇਦਾ ਮਿਲ ਜਾਏਗਾ?
ਮੈਂ ਤਾਂ ਹੈਰਾਨ ਇਸ ਗੱਲ ਤੇ ਵੀ ਅਕਾਲੀ ਦਲ ਕਿਹਤੋਂ ਪੰਜਾਬ ਬਚਾਉਣਾ ਚਾਹੁੰਦਾ। ਪਹਿਲਾਂ ਜਿਹੜੇ ਉਹਨਾਂ ਦੇ ਕੋਲ 10 ਸਾਲ ਉਹਨਾਂ ਨੇ ਰਾਜ ਕਰਿਆ, ਉਸ ਤੋਂ ਪਹਿਲਾਂ ਵੀ ਰਾਜ ਕਰਿਆ, ਤਾਂ ਉਹਨਾਂ ਨੂੰ ਆਪਣੇ ਰਾਜ ਦੀਆਂ ਜਿਹੜੀਆਂ ਉਹਨਾਂ ਤੇ ਕੀਤੀਆਂ ਹੋਈਆਂ ਗਲਤੀਆਂ, ਜਿਹੜੇ ਤਸ਼ੱਦਦ ਕੀਤੇ ਹੋਏ ਆ, ਤੇ ਉਹਨਾਂ ਦੇ ਬਾਰੇ ਉਹਨਾਂ ਨੂੰ ਅਜੇ ਤੱਕ ਉਹਨਾਂ ਸਪਸ਼ਟੀਕਰਨ ਨਹੀਂ ਦੇ ਸਕੇ, ਤੇ ਲੋਕਾਂ ਦੇ ਵਿੱਚੋਂ ਜਿਹੜੀ ਉਹਨਾਂ ਦੀ ਪੰਥਕ ਸਾਖ ਆ ਬੁਰੀ ਤਰ੍ਹਾਂ ਟੁੱਟੀ ਹੋਈ ਆ, ਤੇ ਅਜੇ ਤੱਕ ਭਾਈ ਗੁਰਦੇਵ ਸਿੰਘ ਕੌਂਕੇ ਬਾਰੇ ਵੀ ਗੱਲ ਸਾਹਮਣੇ ਨਹੀਂ ਲਿਆ ਸਕੇ, ਤੇ ਬਰਗਾੜੀ ਵਾਲਾ ਜਿਹੜਾ ਕੇਸ ਆ, ਬੇਅਦਬੀ ਵਾਲੇ ਕੇਸ ਆ, ਕੋਟਕਪੂਰੇ 'ਚ ਜਿਹੜੀਆਂ ਅਣਪਛਾਤੀ ਪੁਲਿਸ ਦੱਸਿਆ ਸੀਗਾ ਇਹਨਾਂ ਦੇ ਰਾਜ 'ਚ ਗੋਲੀ ਚਲਾਉਣ ਵਾਲੀ ਪੁਲਿਸ ਵੀ ਅਣਪਛਾਤੀ ਹੋ ਗਈ ਸੀਗੀ, ਉਹਦਾ ਕੋਈ ਇਨਸਾਫ ਦੀ ਗੱਲ ਨਹੀਂ ਕਰ ਸਕੇ, ਬਲਕਿ ਉਸ ਕੇਸ ਨੂੰ ਦਬਾਉਂਦੇ ਰਹੇ। ਨਾ ਅਗਲੀਆਂ ਸਰਕਾਰਾਂ, ਉਹ ਤੇ ਬਾਅਦ ਵਾਲੀਆਂ ਸਰਕਾਰਾਂ ਕਰ ਸਕੀਆਂ, ਨਾ ਅਜੇ ਤੱਕ ਹੁਣ ਵਾਲੀਆਂ ਸਰਕਾਰਾਂ ਕਰ ਸਕੀਆਂ, ਤੇ ਇਹ ਅਜੇ ਤੱਕ ਉਹਦੇ ਬਾਰੇ ਕਲੀਅਰ ਨਹੀਂ ਹੈਗੇ। ਤੇ ਉਹ ਦੋਸ਼ੀ ਜਿਹੜੇ ਪੁਲਿਸ ਅਫਸਰ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ, ਕੋਹ ਕੋਹ ਕੇ ਯਾਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਇਹਨਾਂ ਨੇ ਜਿਹੜਾ ਵੱਡੇ ਵੱਡੇ ਅਹੁਦੇ ਦੇ ਕੇ ਸਨਮਾਨਿਤ ਕਰਕੇ ਰੱਖਿਆ, ਤੇ ਇਹਨਾਂ ਦੇ ਰਾਜ ਦੇ ਵਿੱਚ ਹੀ ਉਹ ਆਨੰਦ ਮਾਣਦੇ ਰਹੇ ਆ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰ ਸਕੇ। ਨਸ਼ਿਆਂ ਦੀ ਕੋਈ ਗੱਲ ਅਜੇ ਤੱਕ ਸਪਸ਼ਟ ਨਹੀਂ ਕਰ ਸਕੇ। ਪੰਜਾਬ ਦੇ ਵਿੱਚ ਇੰਨਾ ਕਰਜ਼ਾ ਚੜ੍ਹਿਆ ਤੇ ਜਿਵੇਂ ਮਾਫੀਆ ਰਾਜ ਚੱਲਦਾ ਰਿਹਾ ਇਹਨਾਂ ਦੇ ਸਮੇਂ 'ਚ, ਭੂ ਮਾਫੀਆ ਹੋ ਗਿਆ, ਕੇਬਲ ਮਾਫੀਆ ਹੋ ਗਿਆ, ਹੋਟਲ ਮਾਫੀਆ ਹੋ ਗਿਆ, ਜ਼ਮੀਨ ਮਾਫੀਆ ਹੋ ਗਿਆ, ਬਹੁਤ ਹੋਰ ਗੈਂਗਸਟਰਵਾਦ ਦਾ ਵਾਧਾ ਹੋਇਆ। ਉਹਦੇ ਬਾਰੇ ਤਾਂ ਕੁਝ ਹੁਣ ਪਤਾ ਨਹੀਂ ਪੰਜਾਬ ਤੋਂ ਕਿਹੜੀਆਂ, ਪੰਜਾਬ ਨੂੰ ਕਿੱਥੋਂ ਬਚਾਉਣ ਚੱਲੇ ਆ, ਕਿਹਨਾਂ ਤੋਂ ਬਚਾਉਣ ਚੱਲੇ ਆ, ਮੈਂ ਤਾਂ ਸਮਝ ਤੋਂ ਬਾਹਰ ਆ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੋਣਾ ਜਦ ਤੱਕ ਲੋਕਾਂ ਤੋਂ ਹੱਥ ਅੱਡ ਕੇ ਮਾਫੀ ਨਾ ਮੰਗਣ। ਅਕਾਲ ਤਖਤ ਤੇ ਜਾਣਾ ਹੈ ਨਾ, ਤਾਂ ਪਹਿਲਾਂ ਅਕਾਲ ਤਖਤ ਤੋਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਮੇਰੇ ਹਿਸਾਬ ਦੇ ਵਿੱਚ, ਜਿੰਨਾ ਵੀ ਇਹਨਾਂ ਨੇ ਕੰਮ ਕੀਤਾ, ਫਿਰ ਸ਼ਾਇਦ ਲੋਕ ਇਹਨਾਂ ਨੂੰ ਮਾਫ ਕਰ।
ਜਿਹੜੀਆਂ ਗੱਲਾਂ ਦੇ ਸਵਾਲ ਪੰਜਾਬ ਸਰਕਾਰ ਤੋਂ ਭਾਲਦੇ ਨੇ ਜਾਂ ਭਗਵੰਤ ਮਾਨ ਤੋਂ ਹੀ ਭਾਲਦੇ ਨੇ, ਪਹਿਲਾਂ ਲੋਕ ਕਹਿੰਦੇ ਉਹਨਾਂ ਗੱਲਾਂ ਦੇ ਜਵਾਬ ਤੁਸੀਂ ਆਪ ਤਾਂ ਦੇ ਦਿਓ। ਤੁਹਾਨੂੰ ਲੱਗਦਾ ਕਿ ਆਪ ਹੀ ਸਵਾਲਾਂ 'ਚ ਅਕਾਲੀ ਦਲ ਘਿਰਿਆ ਹੋਇਆ? ਅਕਾਲੀ ਦਲ ਤਾਂਹੀਓ ਸਵਾਲਾਂ ਦੇ ਘੇਰੇ 'ਚੋਂ ਨਿਕਲੇਗਾ ਜੇਕਰ ਸੱਚੇ ਦਿਲੋਂ ਉਹ ਮਾਫੀ ਮੰਗੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਜਾ ਕੇ। ਹੋ ਸਕਦਾ 2 ਫਰਵਰੀ ਨੂੰ ਜਾਣਾ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਉੱਤੇ, ਹੋ ਸਕਦਾ ਉਸ ਦਿਨ ਸੱਚੇ ਦਿਲੋਂ ਮਾਫੀ ਵੀ ਮੰਗ ਲੈਣ, ਇਹ ਵੀ ਸੰਭਾਵਨਾ ਹੈ।
ਦੇਖੋ, ਮੈਂ ਖੋਖਰ ਸਾਹਿਬ ਤੁਹਾਨੂੰ ਇੱਕ ਗੱਲ ਬੜਾ ਸਪਸ਼ਟ ਕਹਿਣਾ ਅੱਜ ਵੀ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਨਹੀਂ ਹੈਗਾ, ਇਹ ਪੰਜਾਬੀ ਦਲ ਆ। ਉਹਦਾ ਕਾਰਨ ਮੈਂ ਇੱਕ ਗੱਲ ਕਹਿਣਾ, ਕਿਉਂਕਿ ਅਕਾਲੀ ਲਫ਼ਜ਼ ਦੀ ਜਿਹੜੀ ਇਹਨਾਂ ਨੂੰ ਪਰਿਭਾਸ਼ਾ ਤੋਂ ਬਹੁਤ ਕੋਹਾਂ ਦੂਰ ਆ। ਅਕਾਲੀ ਦਲ ਦੇ ਅਕਾਲੀ ਦਾ ਸਿਧਾਂਤ ਅਕਾਲ ਦਾ, ਜਿਹੜਾ ਅਕਾਲ ਤੋਂ ਅਕਾਲੀ ਲਫ਼ਜ਼ ਬਣਿਆ ਤੇ ਉਹ ਤੋਂ ਇਹ ਨੇੜੇ ਤੇੜੇ ਵੀ ਨਹੀਂ ਹੈਗੇ। ਕਦੇ ਤਸ਼ੱਦਦ ਦੇ ਖਿਲਾਫ ਨਹੀਂ ਬੋਲੇ, ਤਸ਼ੱਦਦ ਕਰਨ ਵਾਲਿਆਂ ਦੀ ਪਿੱਠ ਥਾਪੜਦੇ ਰਹੇ ਆ। ਜਿਹੜਾ ਅਕਾਲੀ ਆ ਉਹ ਤਾਂ ਜ਼ੁਲਮ ਦੇ ਖਿਲਾਫ ਲੜਦਾ ਰਿਹਾ, ਉਹ ਤਾਂ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਰਿਹਾ, ਉਹਨੇ ਆਪਣਾ ਸੀਸ ਦੇਣ ਤੋਂ ਪਿੱਛੇ ਨਹੀਂ ਹਟਿਆ, ਲੋਕਾਂ ਲਈ ਉਹ ਸੀਸ ਦਿੰਦਾ ਰਿਹਾ। ਇਹ ਤਾਂ ਲੋਕਾਂ ਤੇ ਜ਼ੁਲਮ ਖੁਦ ਕਰਦੇ ਰਹੇ ਆ, ਇਹ ਅਕਾਲੀ ਕਿੱਥੋਂ ਹੋ ਗਏ? ਤੇ ਜ਼ੁਲਮ ਕਰਨ ਵਾਲਿਆਂ ਨੂੰ ਬਚਾਉਂਦੇ ਰਹੇ ਆ, ਤੇ ਜਿਹੜੇ ਜਿਨ੍ਹਾਂ ਨੂੰ ਰਾਹਤ ਦੇਣੀ ਸੀ ਉਹਨਾਂ ਨੂੰ ਹੋਰ ਟਪਕਾਉਂਦੇ ਰਹੇ ਆ। ਸੋ ਇਹ ਜਿਹੜੀਆਂ ਗੱਲਾਂ ਇਹ ਇਹਨਾਂ ਦੇ ਮੂੰਹੋਂ ਚੰਗੀਆਂ ਲੱਗਦੀਆਂ, ਇਹਨਾਂ ਨੂੰ ਪਹਿਲਾਂ ਆਪਣਾ ਦਾਮਨ ਪਾਕ ਸਾਫ਼ ਕਰਨਾ ਚਾਹੀਦਾ। ਲੋਕ ਸਭ ਜਾਣਦੇ ਆ, ਲੋਕਾਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। ਇਹ ਇੱਦਾਂ ਨਹੀਂ ਹੈਗਾ ਵੀ ਕਰਨਾ ਕੋਸਾ ਬੰਦੀ ਸਿੰਘਾਂ ਤੇ ਅੱਜ ਆਪਣੇ ਰਾਜ ਦੇ ਸਮੇਂ ਉਹਨਾਂ ਨੂੰ ਕਾਤਲ ਦੱਸਣਾ, ਆਪਣੇ ਰਾਜ ਦੇ ਸਮੇਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਨੀ, ਤੇ ਹੁਣ ਬੰਦੀ ਸਿੰਘਾਂ ਦੇ ਨਾਂ ਤੇ ਫਿਰ ਜਿਵੇਂ ਸਿਆਸਤ ਕਰਨੀ ਆ, ਉਹਦੇ ਬਾਰੇ ਕਮੇਟੀਆਂ ਬਣਾਉਣੀਆਂ, ਐਲਾਨ ਕਰਨਾ ਧਰਨੇ ਦਾ, ਮੁਜ਼ਾਹਰੇ ਦਾ ਵਾਪਸ ਲੈ ਲੈਣਾ। ਇਸ ਲੋਕ ਕੋਈ ਮੂਰਖ ਨਹੀਂ ਹੈਗੇ। ਇਹਨਾਂ ਨੂੰ ਅਕਾਲ ਤਖਤ ਤੇ ਜਾ ਰਹੇ ਆ, ਬੜੀ ਚੰਗੀ ਗੱਲ ਆ। ਇਹਨਾਂ ਨੂੰ ਸਾਰਿਆਂ ਨੂੰ ਉੱਥੇ ਜਾ ਕੇ ਆਪਣੀਆਂ ਸਾਰੀਆਂ ਭੁੱਲਾਂ ਦਾ ਪਛਤਾਵਾ ਕਰਨਾ ਚਾਹੀਦਾ, ਬਿਲਕੁਲ ਦੱਸ ਕੇ ਵੀ ਅਸੀਂ ਇਹ ਔਰ ਮੈਂ ਇਹ ਮੰਨਦਾ ਵੀ ਜੇ ਅਸਲ 'ਚ ਅਕਾਲੀਆਂ ਤਾਂ ਇਹਨਾਂ ਨੂੰ ਆਪਣਾ ਮੱਤ ਉੱਚੀ ਤੇ ਮਨ ਨੀਵਾਂ ਰੱਖਣਾ ਚਾਹੀਦਾ। ਉੱਥੇ ਜਾ ਕੇ ਉਹ ਜਿਵੇਂ ਸਰਜੀਤ ਸਿੰਘ ਬਰਨਾਲੇ ਦੇ ਤੇ ਮਾਫੀ ਮੰਗੀ ਸੀਗੀ ਤੇ ਉਸ ਤੋਂ ਬਾਅਦ ਉਹਨੂੰ ਪ੍ਰੋਫੈਸਰ ਦਰਸ਼ਨ ਸਿੰਘ ਨੇ ਸਜ਼ਾ ਵੀ ਦੇਈ ਸੀਗੀ, ਔਰ ਉਹ ਵੀ ਇੱਕ ਉਹ ਮੁੱਖ ਮੰਤਰੀ ਸੀਗਾ ਉਸ ਸਮੇਂ, ਉਹਨੇ ਜੋ ਉਹ ਨੈਗੇਟਿਵ ਤਾਂ ਪੋਜ਼ੀਟਿਵ ਆ, ਉਹਨੇ ਸਿਰ ਝੁਕਾ ਕੇ ਉਹ ਸਜ਼ਾ ਪ੍ਰਵਾਨ ਕਰੀ ਸੀਗੀ ਇਹਨੂੰ। ਔਰ ਉਹ ਜੁੱਤੀਆਂ ਵੀ ਵਾਪਸ ਕਰਦੇ ਰਹੇ, ਵੱਖੋ ਵੱਖਰੇ ਗੁਰਦੁਆਰਿਆਂ 'ਚ ਭਾਂਡੇ ਹੀ ਮਾਂਜਦੇ ਰਹੇ। ਇਹਨਾਂ ਨੂੰ ਕੁਝ ਸਿੱਖਣ ਦੀ ਲੋੜ ਆ ਆਪਣੇ ਸਾਥੀਆਂ ਤੋਂ ਵੀ, ਤਾਂ ਜੋ ਇਹਨਾਂ ਦੀ ਦਿੱਖ ਦੇ ਵਿੱਚ ਸੁਧਾਰ ਹੋ ਸਕੇ। ਔਰ ਪੰਜਾਬ ਦੇ ਲੋਕ ਬਹੁਤ ਉਹਨਾਂ ਦਾ ਹਿਰਦਾ ਵਿਸ਼ਾਲ ਆ, ਜੇ ਇੱਦਾਂ ਦੀ ਮਾਫੀ ਮੰਗ ਜਾਣਗੇ, ਮਾਫੀ ਮੰਗ ਜਾਣਗੇ ਆਪਣੇ ਗੁਨਾਹ ਦੱਸ ਕੇ, ਤੇ ਉਹ ਬਗੈਰ ਲੀਪਾ ਪੋਚੀ ਪਾਏ ਤੇ ਤਾਂ ਲੋਕ ਮਾਫ ਕਰ ਦੇਣਗੇ, ਤਾਂ ਹੋ ਸਕਦਾ ਇਹਨਾਂ ਤੇ ਅਕਾਲ ਪੁਰਖ ਦੀ ਮਿਹਰ ਹੋ ਜਾਵੇ, ਦੁਬਾਰਾ ਫੇਰ ਸੱਤਾ ਹਾਸਲ ਹੋ ਜਾਵੇ। ਪਰ ਜਿਹੜੇ ਇਹੋ ਜਿਹੇ ਹੱਥਕੰਡੇ ਬਣਾ ਰਹੇ ਆ, ਇਹਨਾਂ ਨਾਲ ਇਹਨਾਂ ਦਾ ਕੁਝ ਨਹੀਂ ਬਣਨਾ।
ਠੀਕ ਹੈ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਹੋਰ ਮੁੱਦਿਆਂ ਤੇ ਵੀ ਚਰਚਾ ਕਰਦੇ ਰਹਾਂਗੇ। ਸ਼ੁਕਰੀਆ।
Thank you ਜੀ ਬਹੁਤ ਬਹੁਤ।